ਇਹ ਕਹਿੰਦੇ Dragon fruit ਆ ਪਰ ਮੈਂ ਇਹਨਾਂ ਨੂੰ ਕਿਹਾ ਇਹ Dragon fruit ਆਪਣੇ ਫਾਜ਼ਿਲਕਾ ਵਰਗੇ ਏਰੀਏ 'ਚ ਹੋ ਹੀ ਨਹੀਂ ਸਕਦਾ ਡਰੈਗਨ। ਬਈ ਇਹ ਜਿਹੜਾ ਇਹ ਫਲ ਦੀ ਮਾਰਕੀਟ ਮੁਰਕੀਟ ਕਿੱਦਾਂ ਹੈ? ਮਤਲਬ ਕਿ ਵਿਕ ਜਾਂਦਾ, ਜਲਦੀ ਵਿਕ ਜਾਂਦਾ ਜਾਂ? ਮਿੱਤਰੋ, ਅੱਜ ਨਾ ਅਸੀਂ ਚਲਦੇ ਚਲਦੇ ਸਾਡੇ ਬਾਊ ਜੀ ਆਏ ਹੋਏ ਸੀਗੇ ਅੱਜ ਬਾਹਰੋਂ, ਤੇ ਸਾਡੀ ਨਾ ਨਿਗਾਹ ਪਈ ਇੱਕ ਇਸ ਖੇਤੀ ਵੱਲੇ, ਤੇ ਇਹ ਬਾਊ ਜੀ ਕਹਿ ਰਹੇ ਨੇ ਕਿ ਇਹ Dragon fruit ਹੈ। ਆਪਾਂ ਐਸੇ ਹੈਗੇ ਹਾਂ ਅੱਜ ਫਾਜ਼ਿਲਕਾ 'ਚ। ਤਾਂ ਬਾਈ ਜੀ, ਬਾਈ ਇਹ ਜਿਹੜਾ ਇਹ ਫਲ ਦੀ ਮਾਰਕੀਟ ਮੁਰਕੀਟ ਕਿੱਦਾਂ ਹੈ? ਮਤਲਬ ਕਿ ਵਿਕ ਜਾਂਦਾ, ਜਲਦੀ ਵਿਕ ਜਾਂਦਾ ਜਾਂ?
ਨਾ ਸਾਡੇ ਸਾਡੇ ਕੋਲ ਗਾਹਕ ਬਹੁਤ ਬਹੁਤ ਗਾਹਕ ਹੈ ਯਾਰ, ਸਾਨੂੰ ਵੇਚਣ ਦੀ ਤਾਂ ਸਾਡੇ ਕੋਲ ਬੰਦੇ ਆਂਦੇ ਜਾਂਦੇ ਰਹਿੰਦੇ।
ਗਾਹਕ ਪੰਜਾਬ ਦੇ ਆ ਕਿ ਪੰਜਾਬ
ਤੂਤ ਨਹੀਂ ਲਾਂਦੇ ਤੂਤ ਲਾ ਕੇ ਰੱਖ ਦਿੰਦੇ ਮਤਲਬ ਆਪਣੇ ਆਪ ਫੋਟ ਕਰ ਦਿੰਦਾ ਉਦਾਂ ਹੀ ਹੁੰਦਾ।
ਹਾਂ। ਹਾਂ। ਤੇ ਇਹ ਲੱਗਦਾ ਕਿਹੜੀ ਰੁੱਤ 'ਚ ਹੈ?
ਇਹ ਆਈ ਹੁਣ ਸਾਵਣ ਦੇ ਮਹੀਨੇ ਸਟਾਰਟ ਹੋ ਲੱਗਣਾ ਸਟਾਰਟ ਹੋ ਜਾਏਗਾ ਹੁਣ ਪ- ਪਾਣੀ ਬਿਲਕੁਲ ਨਾਰਮਲ ਬਿਲਕੁਲ ਨਾਰਮਲ ਤੋਂ ਨਾਰਮਲ ਲਾਣਾ ਬਿਲਕੁਲ ਨਾਰਮਲ।
ਅੱਛਾ, ਤੇ ਜੇ ਮਤਲਬ ਵੀ ਇਹਦੀ ਉਹ ਜੜ ਜੁੜ ਜੇ ਸਾਨੂੰ ਦੇ ਦੋਗੇ ਇੱਕ ਅੱਧੀ ਲਾਉਣ ਵਾਸਤੇ ਲੈ ਜਾਓਗੇ?
ਹਾਂ ਜੜ ਜੜ ਲੈ ਜਾਓ।
ਨਹੀਂ ਬਈ ਇਹ ਜਿਹੜਾ ਬੀ ਆ, ਇਹ ਬੀ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਲੈ ਜਾਓ ਜੀ ਬਾਈ।
ਮਤਲਬ ਕਿ ਆਪਣੇ ਇੱਥੋਂ ਮਿਲ ਜਾਂਦਾ ਲੋਕਲ ਆਪਣੇ ਆਪਣੇ ਸ਼ਹਿਰ ਚੋਂ
ਨਾ ਨਾ ਲੋਕਲ ਨਹੀਂ ਮਿਲਦਾ ਭਾਜੀ, ਇਹ ਬਾਹਰੋਂ ਮੰਗਵਾਇਆ ਸੀ ਮੈਂ।
ਬਾਹਰੋਂ ਮੰਗਾਇਆ ਹੈ।
ਹਾਂਜੀ ਹਾਂਜੀ।
ਠੀਕ ਹੈ ਤੇ ਇਹ ਬਈ ਜਿਵੇਂ ਹੁਣ ਮੀਂਹ ਦਾ ਮੌਸਮ ਆ ਜਾਂ ਜ਼ਿਆਦਾ ਜਿਵੇਂ ਆਪਣੇ ਪਿੱਛੇ 46 47 ਡਿਗਰੀ ਟੈਂਪਰੇਚਰ ਰਿਹਾ ਤੇ ਉਹਦੇ ਇਹਦੇ ਨਾਲ ਹਾਂ ਨੁਕਸਾਨ ਤਾਂ ਨਹੀਂ ਹੋਇਆ ਨਾ
ਹਾਂਜੀ। ਨਾ ਨੁਕਸਾਨ ਨਹੀਂ ਪੀਲਾ ਪੈ ਜਾਂਦਾ ਸਿਰਫ ਇਹ।
ਅੱਛਾ
ਹਾਂਜੀ ਹਾਂਜੀ, ਜਿੱਦਾਂ ਉਹ ਦੇਖੋ ਨਾ ਉਹ ਸਾਰਾ ਥੋ- ਸਾਰਾ ਪੀਲਾ ਪੈ ਗਿਆ ਬਿਲਕੁਲ। ਏਦਾਂ ਪੀਲਾ ਪੈ ਜਾਂਦਾ ਫਿਰ ਸਪਰੇਅ ਨਾਲ ਸੈੱਟ।
ਅੱਛਾ ਅੱਛਾ ਪੈ ਗਿਆ ਇਹ ਤੇ ਇਹ ਪੀਲੇ ਪੈਣ ਦਾ ਮਤਲਬ ਇਹ ਹੈ ਕਿ ਖਰਾਬ ਹੋਣਾ ਸ਼ੁਰੂ ਹੋ ਗਏ?
ਹਾਂਜੀ। ਹਾਂ, ਇਹ ਮਤਲਬ ਉੱਪਰੋਂ ਇਹ ਬਸ ਸਪਰੇਅ ਦੀ ਜ਼ਰੂਰਤ ਹੈ, ਪੀਲਾ ਪੀਲਾਪਨ ਤਾਂ ਪੈਂਦਾ ਵੀ ਇਹ ਜ਼ਿਆਦਾ ਧੁੱਪ ਲੱਗ ਜੇ ਤਾਂ ਕਰਕੇ ਹੋ ਜਾਂਦਾ ਇਹ ਸਾਰਾ ਸਾਰੇ ਦਾ ਸਾਰਾ ਪੀਲਾ ਪੈ। ਹੁਣ ਡਬਲ ਸਪਰੇਅ ਕਰਨੀ ਪੈਣੀ ਹੈ।
ਤੇ ਇਹਦੇ ਸਪਰੇਆਂ ਕਿੰਨੀਆਂ ਹੁੰਦੀਆਂ, ਮਤਲਬ ਕਿ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਿੰਨੀ ਦੇਰ ਤੱਕ ਇਹ ਫਲ ਨਹੀਂ ਦਿੰਦਾ ਹਫਤੇ ਹਫਤੇ ਬਾਅਦ ਸਪਰੇਅ ਹੈ ਫਿਰ ਤਾਂ ਬਈ ਮਹਿੰਗਾ ਸੌਦਾ ਨਹੀਂ ਗਏ
ਹਫਤੇ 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 ਬਾਅਦ ਸਪਰੇਅ ਹੁੰਦੀ ਬਈ। ਹਾਂਜੀ ਹਾਂਜੀ। ਮਹਿੰਗਾ ਤਾਂ ਹੈ ਬਈ ਬਿਲਕੁਲ ਮਹਿੰਗਾ ਯਾਰ।
ਤੇ ਇਹ ਕਿੰਨੀ ਕੁ ਦੇਰ ਦੀ ਫਸਲ ਹੈ ਮੰਨ ਲਓ ਆਪਾਂ ਹੁਣ ਲਾਈ ਆ ਤੇ ਅਹ, ਕਦੋਂ ਤੱਕ ਆਪਾਂ ਨੂੰ ਇਹ ਫਲ ਦੇਣਾ ਸ਼ੁਰੂ ਕਰ ਦੇਗਾ?
ਹਾਂਜੀ। ਫਲ ਜਦੋਂ ਤੱਕ ਆਪਾਂ ਇਹਦੀ ਕਟਿੰਗ ਕੀਤੀ ਜਾਵਾਂਗੇ, ਫਲ ਫਲ ਰੈਗੂਲਰ ਸਟਾਰਟ ਹੋਏਗਾ, ਮਤਲਬ ਸਾਲ 'ਚ ਇੱਕ ਵਾਰੀ ਫਲ ਆਉਂਦਾ ਬਈ ਇੱਕ ਵਾਰੀ ਆਉਂਦਾ।
ਸਾਲ ਚ ਇੱਕ ਵਾਰੀ? ਨਹੀਂ ਬਈ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਲੋ ਸਾਲ ਚ ਇੱਕ ਵਾਰੀ ਇਹਨੇ ਫਲ ਦੇਤਾ।
ਹਾਂਜੀ ਹਾਂਜੀ।
ਜਿਵੇਂ ਮੰਨ ਲਓ ਅੱਜ ਆਪਾਂ ਝੋਨਾ ਲਾਇਆ ਉਹ 6 ਮਹੀਨਿਆਂ ਬਾਅਦ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨੂੰ ਮੰਨ ਲਓ ਆਪਾਂ ਅੱਜ ਲਾਇਆ ਤੇ ਇਹ ਪ- ਫਲ ਕਦੋਂ ਦੇਣਾ ਸ਼ੁਰੂ ਕਰੇਗਾ? ਸਾਲ ਬਾਅਦ, 6 ਮਹੀਨੇ ਬਾਅਦ, 2 ਸਾਲਾਂ ਬਾਅਦ, ਕਦੋਂ ਦੇ
ਦੋ ਦੋ ਕਮ ਸੇ ਕਮ ਦੋ ਸਾਲਾਂ ਬਾਅਦ। ਜਿੱਦਾਂ ਹਾਂ ਜਿੱਦਾਂ ਦੇਖੋ ਨਾ ਲਾਵਾਂਗੇ ਇਹ ਜਿੰਨ ਇਹ ਤਾਂ ਗਰੋਥ ਹੌਲੀ ਹੌਲੀ ਗਰੋਥ ਕਰਦਾ ਯਕਦਮ ਨਹੀਂ ਜਿੱਦਾਂ ਫਸਲ ਯਕਦਮ ਗਰੋਥ ਕਰੀ ਯਕਦਮ ਨਹੀਂ ਗਰੋਥ ਕਰੇਗੀ ਇਹ ਹੌਲੀ ਹੌਲੀ growth ਕਰੇਗੀ।
ਕਮ ਸੇ ਕਮ 2 ਸਾਲ ਅੱਛਾ। ਨਹੀਂ ਤੇ ਇਹ 2 ਸਾਲਾਂ ਬਾਅਦ ਫਿਰ ਇਹ 2 ਸਾਲ ਸੇਵਾ ਹੀ ਲੈਂਦਾ ਪੂਰੀ ਤੇ ਜਿਹੜੀ ਵਿੱਚ ਬਈ ਇਹਦੇ ਘਾਹ ਹੋਈ ਪਈ ਆ ਤੇ ਇਹ ਘਾਹ ਦੇ ਨਾਲ ਮਤਲਬ ਕਿ ਇਹਨੂੰ ਕੋਈ ਨੁਕਸਾਨ ਤਾਂ ਨਹੀਂਗਾ ਘਾਹ ਦਾ ਅੱਛਾ
ਸੇਵਾ ਹੀ ਲੈਂਦਾ ਬਿਲਕੁਲ ਸੇਵਾ ਲੈਂਦਾ। ਹਾਂਜੀ ਹਾਂਜੀ। ਨਾ ਨਾ ਨੁਕਸਾਨ ਨਹੀਂ ਹੈ ਨੁਕਸਾਨ ਨਹੀਂ ਹੈ। ਇਹ ਤਾਂ ਹੁਣ ਹੋ ਗਿਆ ਸਫ਼ਾਈ ਕਰਵਾ ਦੇਣੀ ਨਾ ਅਸੀਂ। ਜਦੋਂ ਫਲ ਚ ਫਲ ਆਏਗਾ ਫਲ ਦੇ ਨਾਲ ਸਫ਼ਾਈ ਕਰਵਾ ਦੇਣੀ ਬਿਲਕੁਲ ਸਾਫ਼ ਕਰ ਦੇਣਾ।
ਅੱਛਾ। ਠੀਕ ਹੈ ਚਲੋ ਬਾਈ ਆਪਾਂ ਮਿਲਦੇ ਆਂ ਬਾਅਦ ਚੋਂ ਠੀਕ ਹੈ ਵਿਹਲੇ ਟਾਈਮ ਮਿਲਦੇ ਆਂ ਠੀਕ ਆ ਬਾਈ ਓਕੇ
ਹਾਂ ਓਕੇ ਵੀਰੇ। ਓਕੇ ਠੀਕ ਹੈ ਵੀਰੇ। ਹਾਂਜੀ।
ਤਾਂ ਇਹ ਕਿੱਦਾਂ ਦੀ ਖੇਤੀ ਆ, ਕਿੰਨੀ ਕੁ ਦੇਰ ਬਾਅਦ ਇਹਦੇ ਚ ਹੁੰਦਾ ਆ ਸਾਰਾ ਕੁਝ ਆ ਦੇਖੋ ਤੁਸੀਂ, ਬਾਈ ਨੇ ਬਹੁਤ ਇਹ ਜਨਾਬ ਕਿੰਨੇ ਕੁ ਕਿੱਲੇ ਹੋਣਗੇ ਜਿਹੜੀ ਇਹਨੇ ਖੇਤੀ ਕੀਤੀ ਹੋਈ ਆ?
ਹੋਣਗੇ ਇਹ ਘੱਟੋ ਘੱਟ ਦੋ ਕਿੱਲੇ ਤਾਂ ਹੋਣਗੇ ਆਰਾਮ ਨਾਲ।
ਦੋ ਕਿੱਲਿਆਂ 'ਚ ਹੋਏਗਾ?
ਹੂੰ।
ਇਹ ਇੱਕ ਲਾਈਨ 'ਚ ਮੈਨੂੰ ਲੱਗਦਾ ਜੀ ਘੱਟੋ ਘੱਟ ਵੀ ਤੁਹਾਡੇ ਹਿਸਾਬ ਨਾਲ ਕਿੰਨੇ ਬੂਟੇ ਲੱਗੇ ਹੋਣਗੇ ਜੀ?
ਅਣਗਿਣਤ ਕੋਈ ਹਿਸਾਬ ਨਹੀਂ।
50 ਕੁ ਹੋਣਗੇ ਜੀ?
ਹੋਣੇ ਚਾਹੀਦੇ ਆ।
50 ਦੇ ਲਾਗੇ ਬੰਨੇ ਹੀ ਇਹ ਇੱਕ ਲਾਈਨ 'ਚ ਲੱਗੇ ਹੋਏ ਆ ਤੇ ਤੁਸੀਂ ਦੇਖ ਲਓ ਕਿੱਡਾ ਵੱਡਾ ਬਾਈ ਦਾ ਖੇਤ ਆ। ਆਹ ਦੇਖ ਲਓ। ਸੋ ਆਪਾਂ ਕਹਿ ਦਿੰਨੇ ਕਿ ਕੋਈ ਕੰਮ ਨਹੀਂ ਇਹ ਆ ਉਹ ਆ, ਬਾਈ ਨੇ ਦੇਖੋ ਕਿੱਡਾ ਵਧੀਆ। ਬਾਕੀ ਤੁਹਾਡੀ ਹੁਣ ਬਾਈ ਨਾਲ ਗੱਲ ਕਰਾਨੇ ਆ, ਠੀਕ ਹੈ ਜੀ? ਦੇਖੋ ਵੀਡੀਓ ਅੱਗੇ।